ਸਤਾਈ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ Gay parade ਹੋਣ ਵਾਲੀ ਸੀ। ਇਹਨਾਂ ਸਾਰਿਆਂ ਵੱਲੋਂ ਅਨਾਉਂਸ ਕੀਤਾ ਗਿਆ ਸੀ ਕਿ ਅੰਮ੍ਰਿਤਸਰ ਵਿਖੇ ਸਤਾਈ ਅਪ੍ਰੈਲ ਨੂੰ ਮੇਲਾ ਲਗਾਇਆ ਜਾਵੇਗਾ, ਜਿਸ ਦੇ ਵਿੱਚ ਵੱਖ-ਵੱਖ ਸ਼ਹਿਰਾਂ ਅਤੇ ਸੂਬਿਆਂ ਦੇ ਵਿੱਚੋਂ ਇਹਨਾਂ ਦੇ ਨਾਲਦਿਆਂ ਨੇ ਆਉਣ ਦੀ ਪਲੈਨਿੰਗ ਕਰ ਰੱਖੀ ਸੀ, ਜਿਸ ਨੂੰ ਵੇਖਦੇ ਹੋਏ ਸਿੱਖ ਜਥੇਬੰਦੀਆਂ ਅਤੇ ਵੱਖ-ਵੱਖ ਸੰਸਥਾਵਾਂ ਦੇ ਵੱਲੋਂ ਇਹਨਾਂ ਦਾ ਵਿਰੋਧ ਕੀਤਾ ਗਿਆ।
ਬਿਲਕੁਲ ਇਹ Gay parade Amritsar ਸਾਹਿਬ ਵਿੱਚ ਨਹੀਂ ਹੋਊਗੀ।
ਅਤੇ ਸਮਾਜ ਸੇਵੀ ਲੱਖਾ ਸਿਧਾਣਾ ਦੇ ਵੱਲੋਂ ਵੀ ਇਹਨਾਂ ਦਾ ਭਰਪੂਰ ਵਿਰੋਧ ਕੀਤਾ ਗਿਆ।
ਹੈ। ਅਸੀਂ ਇੱਥੇ ਕਿਸੇ ਵੀ ਹਾਲਾਤਾਂ ਦੇ ਵਿੱਚ ਇਹ ਮੇਲੇ ਨਹੀਂ ਲੱਗਣ ਦੇਣੇ।
ਵਿਰੋਧ ਨੂੰ ਵੇਖਦੇ ਹੋਏ ਸਰਕਾਰ ਉੱਪਰ ਵੀ ਕੁਝ ਦਬਾਅ ਬਣਿਆ, ਜਿਸ ਤੋਂ ਬਾਅਦ ਇਹਨਾਂ ਦੇ ਉਲੀਕੇ ਗਏ ਪ੍ਰੋਗਰਾਮ ਨੂੰ ਰੱਦ ਕਰ ਦਿੱਤਾ ਗਿਆ। ਹੁਣ ਇੱਥੇ ਸਵਾਲ ਇਹ ਖੜ੍ਹਾ ਹੁੰਦਾ ਹੈ ਕਿ ਇਹਨਾਂ ਦਾ ਇਹ ਮੇਲਾ ਤਾਂ ਕੈਂਸਲ ਹੋ ਗਿਆ, ਪਰ ਕੀ ਅੰਮ੍ਰਿਤਸਰ ਸਾਹਿਬ ਦੀ ਧਰਤੀ, ਜਿਹੜੀ ਕਿ ਸੂਰਵੀਰ ਯੋਧਿਆਂ ਦੇ ਨਾਲ ਭਰੀ ਪਈ ਹੈ ਅਤੇ ਉਹਨਾਂ ਦੀਆਂ ਸ਼ਹਾਦਤਾਂ, ਉਹਨਾਂ ਦੀਆਂ ਕੁਰਬਾਨੀਆਂ ਨੂੰ ਸਮਰਪਿਤ ਜਿੱਥੇ ਸਾਲਾਨਾ ਜੋੜ ਮੇਲੇ ਅਤੇ ਸ਼ਹੀਦੀ ਮੇਲੇ ਲੱਗਦੇ ਹਨ, ਸੋਚ ਕੇ ਵੇਖੋ, ਸ਼੍ਰੀ ਅੰਮ੍ਰਿਤਸਰ ਵਰਗੀ ਮਹਾਂਪਵਿੱਤਰ ਧਰਤੀ ਹੋਵੇ ਤੇ ਉੱਥੇ ਇਹੋ ਜਿਹੀ ਘਟੀਆ ਕਰਤੂਤ ਕਰਨ ਦੇ ਬਾਰੇ ਸੋਚਣਾ ਵੀ ਸ਼ਾਇਦ ਕਿਸੇ ਪਾਪ ਤੋਂ ਘੱਟ ਨਹੀਂ ਹੋ ਸਕਦਾ। ਉਮੀਦ ਕਰਦੇ ਹਾਂ ਇਹੋ ਜਿਹੇ ਸ਼ਰਾਰਤੀ ਅਨਸਰ ਪੰਜਾਬ ਅਤੇ ਪੰਜਾਬੀਆਂ ਦਾ ਇਹਨਾਂ ਦੇ ਖਿਲਾਫ ਗੁੱਸਾ ਵੇਖ ਕੇ ਇਹ ਲੋਕ ਭਵਿੱਖ ਦੇ ਵਿੱਚ ਇਹੋ ਜਿਹੀ ਕੋਈ ਵੀ ਘਟੀਆ ਕਰਤੂਤ ਕਰਨ ਦੇ ਬਾਰੇ ਨਹੀਂ ਸੋਚਣਗੇ ਅਤੇ ਉਹਨਾਂ ਸੂਰਵੀਰ ਯੋਧਿਆਂ ਨੂੰ ਲੱਖ ਵਾਰ ਸਿਜਦਾ, ਜਿਹੜੇ ਕਿ ਅੱਜ ਵੀ ਪੰਜਾਬ ਦੀ ਆਨ ਬਾਨ ਅਤੇ ਸ਼ਾਨ ਦੀ ਰੱਖਿਆ ਦੇ ਲਈ ਆਪਣੀ ਹਿੱਕ ਤਾਣ ਕੇ ਖਲੋ ਜਾਂਦੇ ਨੇ। ਇਹ ਸੀ ਦੋਸਤੋ Gay parade ਬਾਰੇ ਕੁਝ ਗੱਲਾਂ ਬਾਤਾਂ। ਜਾਣਕਾਰੀ ਵਧੀਆ ਲੱਗੀ ਹੋਵੇ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।